ਦੋਸਤੋ ਨਗਰ ਪੰਚਾਇਤ ਬਿਲਗਾ ਦੇ ਪ੍ਰਧਾਨ ਗਰਨਾਮ ਸਿੰਘ ਜੱਖੂ ਵੱਲੋਂ ਨਗਰ ਪੰਚਾਇਤ ਦੀ ਜ਼ਮੀਨ ਦੀ ਜੋ ਨਿਸ਼ਾਨਦੇਹੀ ਸ਼ੁਰੂ ਕੀਤੀ ਹੈ ਪਿਛਲੇ ਦਿਨਾਂ ਤੋਂ ਇਹ ਨਿਸ਼ਾਨਦੇਹੀ ਪੱਤੀ ਨੀਲੋਵਾਲ ਦੇ ਇੱਕ ਮੇਨ ਤਲਾਬ ਦੇ ਪਿਛਲੇ ਪਾਸੇ ਆਪਣਾ ਰਕਬਾ ਸੁਰੱਖਤ ਕਰਨ ਲਈ ਨਗਰ ਪੰਚਾਇਤ ਤੇ ਉਹਨਾਂ ਦੇ ਹਮੈਤੀ ਇਸ ਮੌਕੇ ਤੇ ਪਹੁੰਚੇ ਦੇਖੇ ਗਏ ਇਸ ਦੌਰਾਨ ਇੱਥੇ ਕਰੀਬ ਇੱਕ ਕਨਾਲ ਤੇ ਕੁਝ ਮਰਲਿਆਂ ਦਾ ਇਹ ਪਲਾਟ ਨਗਰ ਪੰਚਾਇਤ ਵੱਲੋਂ ਸੁਰੱਖਿਤ ਕਰਨ ਦੇ ਨਿਸ਼ਾਨਦੇਹੀ ਕਰਵਾਈ ਇਹ ਤੁਸੀਂ ਰਕਬਾ ਦੇਖ ਰਹੇ ਹੋ ਇੱਕ ਕੋਠੀ ਦੇਖ ਰਹੇ ਹਾਂ ਚਿੱਟੇ ਰੰਗ ਦੀ ਕੋਠੀ ਇਸ ਕੋਠੀ ਦੇ ਇਸ ਥਾਂ ਤੱਕ ਪਤਾ ਲੱਗਿਆ ਕਿ ਇਸ ਮਾਲਕ ਵੱਲੋਂ ਨਜਾਇਜ਼ ਕਬਜ਼ਾ ਕੀਤਾ ਹੈ ਨਗਰ ਪੰਚਾਇਤ ਦੀ ਜ਼ਮੀਨ ਤੇ ਇਹ ਜੋ ਲਾਲ ਰੰਗ ਦਾ ਨਿਸ਼ਾਨ ਲਗਾਇਆ ਜਾ ਰਿਹਾ ਹੈ ਜੋ ਸਾਹਮਣੇ ਸ਼ੈੱਡ ਦੇਖ ਰਹੇ ਹਾਂ ਸ਼ੈੱਡ ਦੇ ਅੰਦਰ ਤੱਕ ਪੰਚਾਇਤੀ ਜ਼ਮੀਨ ਦਾ ਨਜਾਇਜ਼ ਕਬਜ਼ਾ ਤੇ ਪ੍ਰਧਾਨ ਗਰਨਾਮ ਸਿੰਘ ਜੱਖੂ ਐਸ ਬਿਲੇ ਤੁਸੀਂ ਦੇਖ ਰਹੇ ਹੋ ਇਸ ਨਿਸ਼ਾਨਦੇਹੀ ਬਾਰੇ ਇਹਨਾਂ ਨਜਾਇਜ਼ ਕਬਜ਼ਿਆਂ ਬਾਰੇ ਅਸੀਂ ਗਰਨਾਮ ਸਿੰਘ ਜੱਖੂ ਮਾਸਟਰ ਜਗਿੰਦਰ ਸਿੰਘ ਸਤਨਾਮ ਸਿੰਘ ਕਲੇਰ ਇਹ ਜੋ ਬਿਲਗੇ ਦੇ ਮੋਤਵਰ ਵਿਅਕਤੀ ਆ ਇਹਨਾਂ ਦੇ ਵਿਚਾਰ ਜਾਣੇਗਾ ਕੀ ਇਹਨਾਂ ਦਾ ਕਹਿਣਾ ਇੰਨਾ ਨਜਾਇਜ਼ ਕਬਜ਼ਾ ਨੂੰ ਲੈ ਕੇ ਆਓ ਤੁਹਾਨੂੰ ਵੀ ਸੁਣਾ ਦਿੰਦੇ ਆਂ ਅੰਤੀ ਪ੍ਰਧਾਨ ਗੁਰਨਾਮ ਸਿੰਘ ਜੱਖੂ ਜੀ ਇਹ ਜੋ ਨਗਰ ਪੰਚਾਇਤ ਦੀ ਪ੍ਰਾਪਰਟੀ ਦੀ ਨਿਸ਼ਾਨਦੇਹੀ ਹੋ ਰਹੀ ਆ ਜੀ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ ਹਾਂਜੀ 사ਰਜਿੰਦਰ ਸਿੰਘ ਜੀ ਸਾਰੇ ਨਗਰ ਦੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ کافی ਲੰਬੇ ਅਰਸੇ ਤੋਂ 2017 ਜਦੋਂ ਸਾਡੀ ਕੌਂਸਲ ਦਾ ਪਹਿਲੀ ਦਾ ਗਠਨ ਹੋਇਆ ਸੀ ਉਸ ਤੋਂ ਹੀ ਅਸੀਂ ਯਤਨ ਕਰ ਰਹੇ ਸੀਗੇ ਪਰ ਸੁਭਾਬ ਨਹੀਂ ਬਣਿਆ ਕਈ ਵਾਰੀ ਪਟਵਾਰੀਆਂ ਦੀਆਂ ਅੜਤਾਂ ਆ ਗਈਆਂ ਕਦੀ ਕੋਈ ਵਜਾ ਕਰੀ ਕੋਈ ਵਜਾ ਕਰਦੇ ਕਰਦੇ ਉਹ ਸਾਲਟ ਨੇ ਹੋਰ ਲੰਘੀ 5 ਸਾਲ ਦੀ 2 ਸਾਲ ਫਿਰ ਇਹਦੇ ਲੰਘ ਹੈ ਤੇ ਸਾਡੇ ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਉਹਨਾਂ ਦਾ ਇੱਕ ਬਹੁਤ ਨਗਰ ਦੇ ਨਾਲ ਕਮਿਟਮੈਂਟ ਸੀ ਕਿ ਬਿਲਗੇ ਦੇ ਕਿਸੇ ਵੀ ਵਿਕਾਸ ਦੇ ਕੰਮ ਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਕੋਈ ਖਰੋਤ ਨਹੀਂ ਆਉਣ ਦਿੱਤੀ ਜਾਊਗੀ ਉਹਦੇ ਲਈ ਸਾਨੂੰ ਪੰਚਾਇਤੀ ਜ਼ਮੀਨਾਂ ਦੀਆਂ ਨਿਸ਼ਾਨਦੇਹੀਆਂ ਕਰਨੀਆਂ ਬਹੁਤ ਜ਼ਰੂਰੀ ਸਿਗੀਆਂ ਕਿਉਂਕਿ ਜਿੱਥੇ-ਜਿੱਥੇ ਸਾਡੇ ਨਵੇਂ ਪ੍ਰੋਜੈਕਟ ਚੱਲਣੇ ਆ ਜਿੰਨੇ ਚਿਰ ਸਾਨੂੰ ਪਤਾ ਨਹੀਂ ਹੋਊਗਾ ਸਾਡੀਆਂ ਥਾਂ ਕਿੱਥੇ ਨੇ ਜਗਾ ਕਿੱਥੇ ਨੇ ਉਹਨਾਂ ਚਿਰ ਅਸੀਂ ਨਵੇਂ ਪ੍ਰੋਜੈਕਟ ਨਹੀਂ ਚਾਲੂ ਕਰ ਸਕਦੇ ਜਿਨ੍ਹਾਂ ਦੇ ਵਿੱਚ ਬੱਸ ਸਟੈਂਡ ਦੇ ਲਾਗੇ ਲਾਇਬ੍ਰੇਰੀ ਦਾ ਹੋ ਗਿਆ ਉਸ ਤੋਂ ਬਾਅਦ ਔਜਲਾ ਰੋਡ ਤੇ ਜਿਹੜਾ ਸਾਡਾ ਛੋਟਾ ਛੱਪੜ ਦੇ ਲਾਗੇ ਰੋਡ ਵੜਨਾ ਉਹਦਾ ਹੋ ਗਿਆ ਝੁੱਗੀਆਂ 2 ਨੰਬਰ ਵਾਰਡ ਚ ਹੋ ਗਈਆਂ ਇਸ ਤਰ੍ਹਾਂ ਹੀ ਸ਼ਮਸ਼ਾਨ ਘਾਟ ਪੱਤੀ ਬੱਗਾ ਦਾ ਜਿਹੜਾ ਸੀਗਾ ਉੱਥੋਂ ਅਸੀਂ ਉਹਦੀ ਨਿਸ਼ਾਨਦੇਹੀ ਕਰਵਾਈ ਆ ਇੱਕ ਨੰਬਰ ਵਾਰਡ ਚ ਗਮਟਾਲੀ ਦੇ ਲਾਗੇ ਇੱਕ ਸਾਡਾ ਕਮਿਊਨਿਟੀ ਹਾਲ ਸੀਗਾ ਉਹ ਸਾਡੇ ਕੋਲ ਕਨਾਲ ਕਥਾਂ ਸੀਗਾ ਦੋ ਕਨਾਲ ਸਾਡਾ ਥਾਂ ਜਿਹੜਾ ਕਿਸੇ ਦੇ ਥੱਲੇ ਵਗਦਾ ਸੀਗਾ ਤੇ ਅਸੀਂ ਉਹ ਵੀ ਇੱਕ ਦਿਨ ਨਿਸ਼ਾਨਦੇਹੀ ਕਰਕੇ ਖਾਲੀ ਕਰਵਾ ਲਿਆ ਤੇ ਅੱਜ ਅਸੀਂ ਪੱਤੀ ਨੀਲੋ ਵਾਲ ਦੇ ਵਿੱਚ ਖੜੇ ਆ ਜਿਹੜਾ ਕਿ ਆਪਾਂ ਤੁਸੀਂ ਦੇਖ ਰਹੇ ਸਾਡੇ ਲਾਗੇ ਤਲਾਬ ਬਹੁਤ ਬਰਾਸਤੀ ਤਲਾਆ ਆ ਇਹਦੀ ਬੈਕ ਸਾਈਡ ਤੇ ਸਾਡਾ ਪੰਚਾਇਤ ਦਾ ਕੁਝ ਰਕਬਾ ਸੀਗਾ ਜਿਹਦੇ ਤੇ ਅਧਿਕਾਰੀ ਸਾਰੇ ਆਏ ਹੁਣ ਰੈਵਨਿਊ ਡਿਪਾਰਟਮੈਂਟ ਦੇ ਤੇ ਸਾਡੇ ਨਗਰ ਦੇ ਸਾਡੇ ਪਤਵੰਤੇ ਵੀਰ ਕਾਉਂਸਲਰ ਸਹਿਬਾਨ ਵਾਈਸ ਪ੍ਰਧਾਨ ਜੀ ਤੇ ਸੰਦੀਪ ਜੀ ਸਾਰੇ ਮਾਸਟਰ ਜਗਿੰਦਰ ਸਿੰਘ ਜ ਅੱਜ ਅਸੀਂ ਇੱਥੋਂ ਨੀਲੋਵਾਲ ਤੋਂ ਤੁਰ ਕੇ ਜਾਵਾਂਗੇ ਪਤੀ ਦੁਨੀਆ ਮਨਸੂਰ ਨੂੰ ਪਤੀ ਦੁਨੀਆ ਮਨਸੂਰ ਤੋਂ ਭਲਾਈ ਕੇ ਪਾਸੇ ਵਾਲੇ ਨੂੰ ਮੌਸਮ ਦੇ ਹਿਸਾਬ ਨਾਲ ਦੇਖਦੇ ਹਾਂ ਕਿੰਨੀਆਂ ਕਿ ਸਾਡੀਆਂ ਜਨਸ਼ਾਨਦੀਆਂ ਨਿਪਰੇ ਚੜਦੀਆਂ ਯਤਨ ਕਰ ਰਹੇ ਹਾਂ ਕਿ ਜਿਹੜੀ ਪ੍ਰੋਪ ਚੈਂਡ ਦੀ ਪ੍ਰੋਪਰਟੀ ਆ ਉਹਦੀ ਸਾਰੀ ਨਿਸ਼ਾਨਦੇਹੀ ਹੋ ਕੇ ਉਹਦੇ ਬਕਾਇਦਾ ਪਿੱਲਰ ਲੱਗ ਜਾਣ ਤੋਂ ਉਸ ਤੋਂ ਬਾਅਦ ਪੰਚਾਇਤ ਦੀ ਪ੍ਰੋਪਰਟੀ ਸਾਨੂੰ ਪਤਾ ਹੋਵੇ ਕਿਹੜੇ ਕਿਹੜੇ ਥਾਂ ਕਿੱਥੇ ਕਿੱਥੇ ਪਈ ਹੈ ਹਾਂਜੀ ਮਾਸਟਰ ਜਗਿੰਦਰ ਸਿੰਘ ਜੀ ਤੁਹਾਡੇ ਦੇਖਣ ਵਿੱਚ ਜਿਹੜੀ ਅੱਜ ਨਿਸ਼ਾਨਦੇਹੀ ਹੋ ਰਹੀ ਹੈ ਕੀ ਤੁਹਾਡੇ ਜੀਵਨ ਚ ਪਹਿਲਾਂ ਵੀ ਨਗਰਪੰਚਾਇਤ ಗ್ರಾಮ ਪੰਚਾਇਤ ਨੇ ਕਦੀ ਨਿਸ਼ਾਨਦੇਹੀ ਕਰਾਉਣ ਦੀ ਕੋਸ਼ਿਸ਼ ਕੀਤੀ ਅ ਮੈਂ ਇਹ ਪਹਿਲੀ ਵਾਰੀ ਦੇਖ ਰਿਹਾ ਕਿ ਨਿਸ਼ਾਨਦੇਹੀ ਦਾ ਨਾਂ ਤੱਕ ਹੀ ਲੈਣਾ ਕਿਸੇ ਨੇ ਜੀ ਸਭੋਂ ਮੇਰੇ ਦੇਖਦੇ ਦੇਖਦੇ ਪੰਚਾਇਤਾਂ ਕਬਜ਼ੇ ਦੀ ਕਰਾਉਂਦੀਆਂ ਰਹੀਆਂ ਜੀ ਬੜੀ ਮਾੜੀ ਗੱਲ ਆ ਜੋ ਪਿੱਛੇ ਹੋ ਗਿਆ ਜਿਹਨਾਂ ਨੇ ਕੀਤਾ ਅ ਹੁਣ ਜੋ ਸਾਡੀ ਮਾਨਯੋਗ ਐਮਐਲਏ ਸਾਹਿਬਾ ਦੇ ਉਦਮਾ ਸਤਕਾ ਚੰਗੀ ਨਗਰ ਪੰਚਾਇਤ ਬਣੀ ਔਰ ਉਹਨਾਂ ਦੀਆਂ ਮੈਂ ਸਲਾਹਾ ਵੀ ਕਰਦਾ ਉਹਨਾਂ ਦੀ ਹਮਤ ਸਤਕਾ ਇਹ ਜੋ ਦੁਨੀਆ ਵੀ ਹੋ ਰਹੀਆਂ ਨੇ ਜਿੰਨੇ ਰੱਕੇ ਡੱਬੇ ਹੋਏ ਨੇ ਔਰ ਡੱਬੇ ਵੀ ਕਿਸੇ ਗਰੀਬ ਨੇ ਨਹੀਂ ਰੱਕ ਪੱਕ ਅਸੀਂ ਜੋ ਦੇਖ ਰਹੇ ਹਾਂ ਉਹਨਾਂ ਲੋਕਾਂ ਨੇ ਡੱਬੇ ਸਰ ਦੇ ਪੁੱਜਦੇ ਨੇ ਸੋ ਇੱਕ ਬਹੁਤ ਵਧੀਆ ਉਪਰਾਲਾ ਪਰ ਪਿੱਛੇ ਕਿਸੇ ਨੇ ਕੀਤਾ ਨਹੀਂ ਬੜਾ ਉੱਧੀਆ ਹੁੰਦਾ ਮੈਂ ਇਹਦਾ ਅਸੀਂ ਸਲਾਹਗਾ ਕਰਦੇ ਸਤਨਾਮ ਸਿੰਘ ਕਲੇਰ ਜੀ ਅੱਜ ਜਿਹੜਾ ਇਹ ਨਿਸ਼ਾਨਦੇਹੀ ਦਾ ਕੰਮ ਚੱਲਦਾ ਤੁਸੀਂ ਵੀ ਇਹਦੇ ਵਿੱਚ ਸ਼ਾਮਲ ਆ ਕੀ ਲੱਗਦਾ ਤੁਹਾਨੂੰ ਜਿਹੜਾ ਪਿਛਲੇ ਸਮੇਂ ਚ ਬਿਲਗੇ ਤੇ ਜਿਹੜੇ ਜ਼ਿੰਮੇਵਾਰ ਪੰਚਾਇਤਾਂ ਨੂੰ ਚਲਾਉਣ ਵਾਲੇ ਲੋਕ ਸੀ ਉਹਨਾਂ ਨੂੰ ਬਹੁਤ ਸਮਾਂ ਪਹਿਲਾਂ ਹੀ ਇਹ ਨਿਸ਼ਾਨਦੇਹੀਆਂ ਕਰਾਉਣੀਆਂ ਚਾਹੀਦੀਆਂ ਸੀ ਅੱਜ ਤੁਹਾਨੂੰ ਤੁਹਾਡੀ ਪਾਰਟੀ ਦਾ ਰਾਜ ਆ ਤੁਹਾਡੀ ਇੱਥੇ ਕਮੇਟੀ ਬਣੀ ਹੈ ਤੁਹਾਨੂੰ ਕਰਾਉਣਾ ਪੈ ਰਿਹਾ ਕੀ ਕਹਿਣਾ ਚਾਹੁੰਦੇ ਆ ਪਹਿਲਾਂ ਤਾਂ ਇਹ ਸਾਰੇ ਮੇਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜੋ ਸਾਡੇ ਪ੍ਰਧਾਨ ਸਾਹਿਬ ਨੇ ਭੈਣ ਜੀ ਜੀਵਿੰਦਰਜੀਤ ਕੋਰਮਾਨ ਐਮ ਐਲ ਏ ਨੇ ਜਿਹੜਾ ਕਦਮ ਚੱਕਿਆ ਇਹ ਇੱਕ ਬਹੁਤ ਵਧੀਆ ਕਿਸੇ ਦੇ ਖਿਲਾਫ ਨਹੀਂ ਹੈ ਇਹ ਲੱਗਦਾ ਹੈ ਕਿ ਉਹਨਾਂ ਦੇ ਖਿਲਾਫ ਆ ਪਰ ਜਿਨ੍ਹਾਂ ਨੇ ਜਾਣ ਬੁੱਝ ਕੇ ਉਹ ਪਤਾ ਸੀ ਕਿ ਸਾਡੀ ਜ਼ਮੀਨ ਨਹੀਂ ਹੈ ਉਹਨਾਂ ਨੂੰ ਪਹਿਲਾਂ ਹੀ ਇੱਥੇ ਕਬਜ਼ਾ ਨਹੀਂ ਸਿਕਾਣਾ ਚਾਹੀਦਾ ਕਿ ਕਿਉਂਕਿ ਹਮੇਸ਼ਾ ਟਾਈਮ ਸਮਾਂ ਕੁਝ ਕਾ ਨਹੀਂ ਰਹਿੰਦਾ ਅੱਜ ਜ਼ਿੰਮੇਵਾਰ ਬੰਦੇ ਆਏ ਆ ਜਿਨ੍ਹਾਂ ਨੇ ਸਮਝਿਆ ਕਿ ਜਿਹੜੀਆਂ ਪੰਚਾਇਤ ਦੀਆਂ ਜ਼ਮੀਨਾਂ ਆ ਉਹ ਇੱਕ ਇਲੈਗਲ ਅਕੂਪੇਸ਼ਨ ਆ ਉਹ ਸਾਨੂੰ ਉਹ ਹਟਾਉਣੀ ਚਾਹੀਦੀ ਆ ਉਹਨਾਂ ਨੂੰ ਵੀ ਪਤਾ ਆ ਜਿਨ੍ਹਾਂ ਨੇ ਕੀਤੀ ਆ ਸੋ ਜਿਸ ਤਰ੍ਹਾਂ ਮਾਸਟਰ ਜੀ ਨੇ ਉਹਨਾਂ ਨੇ ਕਿਹਾ ਕਿ ਮੇਰੀ ਪੇਸ਼ੈਂਸ ਦੇ ਵਜ੍ਹਾ થી ਦੇਖਿਆ ਕਿ ਜਿਹੜੀਆਂ ਪਹਿਲਾਂ ਪੰਚਾਇਤਾਂ ਆਈਆਂ ਉਹਨਾਂ ਨੇ ਆਪ ਵੀ ਕਬਜ਼ਾ ਕਰਾਇਆ ਜਿਹੜੀ ਕਿ ਇੱਕ ਇਮਾਨਦਾਰੀ ਦੀ ਗੱਲ ਸੀ ਔਰ ਅੱਜ ਮੈਂ ਇਹਨਾਂ ਨੂੰ ਸ਼ਾਬਾਸ਼ ਕਹਿਣਾ ਜਿਨ੍ਹਾਂ ਵੀਰਾਂ ਨੇ ਹੌਸਲਾ ਕਰਕੇ ਇਹ ਕੰਮ ਨੂੰ ਹੱਥ ਪਾਇਆ ਔਰ ਫਿਰੇ ਵੀ ਚੜ੍ਹਨ। ਥੈਂਕ ਯੂ ਵੈਰੀ ਮਚ। ਕਰਨਾਮ ਸਿੰਘ ਜੀ ਇਹ ਬਿਲਗੇ ਦੇ ਲੋਕਾਂ ਦੀ ਪ੍ਰਾਪਰਟੀ ਆ ਪਬਲਿਕ ਦੀ ਪ੍ਰਾਪਰਟੀ ਆ। ਬਿਲਗੇ ਦੇ ਲੋਕਾਂ ਨੂੰ ਕੀ ਸਨੇਹਾ ਦੇਣਾ ਚਾਹੁੰਦੇ ਆ ਕਿ ਇਹ ਜਿਹੜਾ ਤੁਸੀਂ ਕੰਮ ਕਰ ਰਹੇ ਆਂ ਇਹ ਬੜਾ ਜੋਖਮ ਵਾਲਾ ਕੰਮ ਆ। ਸਾਡੇ ਧਿਆਨ ਵਿੱਚ ਆਇਆ ਵੀ ਜਿਨ੍ਹਾਂ ਨੇ ਪ੍ਰਾਪਰਟੀਆਂ ਦੱਬੀਆਂ ਆ ਉਹ ਤੁਹਾਨੂੰ ਥ੍ਰੈਟ ਵੀ ਕਰਦੇ ਆ। ਇਦੇ ਬਾਰੇ ਕੁਝ ਕਹਿਣਾ ਜਾਊਂਗੇ ਬਿਲਕੁਲ ਰੇਂਦਰ ਸਿੰਘ ਜੀ ਜਿਸ ਦਿਨ ਦੀ ਇਹ ਮੂਵ ਸ਼ੁਰੂ ਹੋਈ ਆ ਉਸ ਦਿਨ ਤੇ ਵੱਖ-ਵੱਖ ਤਰ੍ਹਾਂ ਦੇ ਲੋਕਾਂ ਦੇ ਵਿਚਾਰ ਆਂਦੇ ਨੇ ਬਹੁਤ ਆਤ ਜਿਹੜੀ ਪਿੰਡ ਦੀ ਆ ਉਹ ਲੋਕ ਖੁਸ਼ ਨੇ ਕਿ ਵਾਕਿਆ ਹੀ ਜਿਹੜੀ ਸਾਂਝੀ ਥਾਂ ਆ ਉਹ ਲੋਕਾਂ ਦੇ ਕੰਮਾਂ ਵਾਸਤੇ ਲੋਕਾਂ ਲਈ ਉਹ ਖਾਲੀ ਹੋਣੀ ਚਾਹੀਦੀ ਆ ਪਰ ਕੁਝ ਲੋਕ ਜਿਹੜੇ ਹੈਗੇ ਨੇ ਇਸ ਚੀਜ਼ ਨੂੰ ਕਿਸੇ ਹੋਰ ਐਂਗਲ ਤੋਂ ਵੀ ਲੈ ਰਹੇ ਨੇ ਅਸੀਂ ਤੇ ਇਹ ਬੇਨਤੀ ਕਰਾਂਗੇ ਕਿ ਅਸੀਂ ਜੋ ਵੀ ਕਰ ਰਹੇ ਆ ਨਗਰ ਦੇ ਭਲੇ ਲਈ ਕਰ ਰਹੇ ਆ ਪਬਲਿਕ ਹਿੱਤ ਵਿੱਚ ਕਰ ਰਹੇ ਆ ਇਹਨੂੰ ਕਿਸੇ ਤਰ੍ਹਾਂ ਦਾ ਕੋਈ ਨਿੱਜੀ ਮਸਲਾ ਨਾ ਬਣਾਇਆ ਜਾਵੇ ਜਿਨ੍ਹਾਂ ਦਾ ਇਦਾਂ ਦਾ ਕੋਈ ਗੱਲਬਾਤ ਹੁੰਦੀ ਆ ਜਿਵੇਂ ਕੋਈ ਇਸ ਚੀਜ਼ ਨੂੰ ਨਿੱਜੀ ਲੈ ਕੇ ਚੱਲਦਾ ਜਾਂ ਸਾਡੇ ਕਈ ਵਾਰੀ ਕੋ ਪੋਲਿਟੀਕਲ ਵਿਰੋਧੀ ਜਿਨ੍ਹਾਂ ਤੋਂ ਇਹ ਗੱਲਾਂ ਨਹੀਂ ਹੁੰਦੀਆਂ ਉਹ ਇਦਾਂ ਦੀ ਇੱਕ ਮੂਵ ਬਣਾਉਣ ਦੀ ਕੋਸ਼ਿਸ਼ ਕਰਦੇ ਆ ਵੀ ਲੈ ਗੁਰਨਾਮ ਸਿੰਘ ਤਾਂ ਸ਼ਾਇਦ ਫਲਾਣੇ ਕਿਸੇ ਵਰਗ ਦੇ ਖਿਲਾਫ ਆ ਇਦਾਂ ਦੀ ਸਾਡੀ ਮਤ ਕੋਈ ਪੇਸ਼ਾ ਨਹੀਂ ਹੈਗੀ ਨਾ ਕੋ ਸਾਡੀ ਇਦਾਂ ਦੀ ਸੋਚ ਹੈਗੀ ਆ ਜੋ ਵੀ ਕੁਝ ਹੋ ਰਿਹਾ ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਦੇ ਹੁਕਮਾਂ ਤੇ ਹੋ ਰਿਹਾ ਉਹਨਾਂ ਦੀ ਭੇਜੀ ਟੀਮ ਆ ਇੱਕੋ ਹੀ ਗੱਲ ਚਾਹੁੰਦੇ ਆ ਕਿ ਜਿੱਥੇ-ਜਿੱਥੇ ਪੰਚਾਇਤ ਦਾ ਥਾਂ ਹੈਗਾ ਉਹ ਪੰਚਾਇਤ ਦਾ ਰਕਬਾ ਪੰਚਾਇਤ ਦੇ ਹੇਠਾਂ ਜੇ ਤਾਂ ਕਿ ਅਸੀਂ ਉਹਨੂੰ ਚਾਹੇ ਕੋਈ ਸਾਂਝਾ ਥਾਂ ਤੇ ਪਾਰਕ ਬਣਾ ਲਈਏ ਚਾਹੇ ਉਹਨੂੰ ਠੇਕੇ ਤੇ ਦੇ ਦਈਏ ਚਾਹੇ ਕੋਈ ਹੋਰ ਪ੍ਰੋਜੈਕਟ ਉੱਥੇ ਸ਼ੁਰੂ ਕਰ ਦਈਏ ਇਸ ਤ ਔਰ ਨਗਰ ਪੰਚਾਇਤ ਦੇ ਵਿੱਚ ਸਾਰੇ ਲਗਭਗ ਮੈਂਬਰ ਨਵੇਂ ਚੁਣ ਕੇ ਆਏ ਆ ਨਗਰ ਪੰਚਾਇਤ ਦਾ ਸਾਥ ਦੇਣਾ ਚਾਹੀਦਾ ਨਾ ਕੰਮਾਂ ਲਈ ਨਾ ਕਿ ਅੜਕਾ ਬਣਨਾ ਚਾਹੀਦਾ ਧੰਨਵਾਦ ਜੀ ਇਸੀ ਬਿਲਗਾ ਨਿਊਜ਼ ਆਨਲਾਈਨ ਚੈਨਲ ਸਾਡੇ ਇਸ ਚੈਨਲ ਨੂੰ ਬੱਤ-ਬੱਤ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ ਧੰਨਵਾਦ